ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਦੋਵਾਂ ਫੋਰਮਾਂ ਵੱਲੋਂ ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਸੱਦਾ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਬੱਸ ਮੇਰੇ ਮਗਰ ਖੜੀ ਆ। ਅੱਜ ਲਗਭਗ ਸਾਰੇ ਬਾਰਡਰਾਂ ਤੇ ਵੱਡੇ ਇਕੱਠ ਹੋਣੇ ਆ। ਵੱਡੇ ਇਕੱਠ ਕਰਕੇ, ਲੱਖਾਂ ਦੇ ਇਕੱਠ ਕਰਕੇ, ਇਹਨੂੰ ਬੱਸ ਦੀ ਗਿਣਤੀ ਮੈਂ ਤੁਹਾਨੂੰ ਨੋਟ ਕਰਾਉਂਗਾ ਵੀ ਕਿੰਨੀ ਵੱਡੀ ਗਿਣਤੀ ਵਿੱਚ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਜਾ ਰਿਹਾ। ਔਰ ਇਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲਾ ਸਾਡਾ ਜਿਹੜਾ ਇਹ ਅੱਜ ਦਾ ਇਕੱਠ ਹੋਊਗਾ, ਇਹਦੇ ਵਿੱਚ ਅਗਲੇ ਵੱਡੇ ਐਲਾਨ ਹੋਣਗੇ। ਐਮਐਸਪੀ ਗਰੰਟੀ ਕਾਨੂੰਨ, ਜੋ ਬਾਰਡਰਾਂ ਤੇ ਜ਼ਬਰ ਕੀਤਾ ਗਿਆ, ਮਜ਼ਦੂਰਾਂ ਦੀ ਰੁਜ਼ਗਾਰ, 700 ਰੁਪਇਆ ਦਿਹਾੜੀ, ਇਹ ਸਾਰੀਆਂ ਗੱਲਾਂ ਪੂਰੀ ਦੇਸ਼ ਦੁਨੀਆ ਦੇ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ। ਆਹ ਦੇਖ ਸਕਦੇ ਹੋ ਵੀ ਬੱਸਾਂ ਐਂ ਡੱਕੀਆਂ ਜਾ ਰਹੀਆਂ ਬਾਈ, ਐਸ ਹਿਸਾਬ ਨਾਲ ਬੱਸਾਂ ਡੱਕ ਕੇ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦੂੰਗਾ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਲਗਭਗ ਇੱਕ ਸੈਂਕੜਾ ਬੱਸਾਂ ਦਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦਾ ਇਕੱਠ ਕਿੱਡਾ ਵੱਡਾ ਹੋਊਗਾ। ਇਹ ਇਕੱਠ ਤੇ ਆਹ ਦੇਖ ਲਓ ਵੀ ਇਹ ਬੱਸ ਅੰਦਰੋਂ ਵੀ ਵਿਖਾ ਰਹੇ ਤੁਹਾਨੂੰ, ਇਕੱਲਾ ਬੱਸ ਆ ਬਾਹਰੋਂ ਨਹੀਂ ਦਿਖਿਆ ਤੁਹਾਨੂੰ ਕੋਈ। ਆਹ ਭਰੇ ਪਏ ਨਿਆਣੇ ਬੱਚੇ, ਔਰ ਹਜੇ ਵੀ ਇੱਥੇ ਗਿਣਤੀ ਵੱਡੇ ਪੱਧਰ ਤੇ ਆ ਰਹੀ ਹੈਗੀ ਆ। ਤੋ ਇਸ ਤਰੀਕੇ ਨਾਲ ਭਰੀਆਂ ਬੱਸਾਂ ਆ ਰਹੀਆਂ। ਇਹ 100 ਤੋਂ ਪਲੱਸ ਗਿਣਤੀ ਜਿਹੜੀ ਆ, ਇਹ 65 ਸੀਟਰ ਬੱਸ ਹੈਗੀ ਆ, ਇਹਦੇ ਵਿੱਚ ਆ ਰਹੀ ਹੈਗੀ। ਤੋ ਇਸ ਤਰੀਕੇ ਨਾਲ ਜਿਹੜਾ ਅੱਜ ਜਿਹੜਾ ਵਾ ਇਹ ਇਕੱਠ ਹੋ ਰਿਹਾ ਹੈਗਾ ਵਾ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਦੋਵਾਂ ਫੋਰਮਾਂ ਵੱਲੋਂ ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਸੱਦਾ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਬੱਸ ਮੇਰੇ ਮਗਰ ਖੜੀ ਆ। ਅੱਜ ਲਗਭਗ ਸਾਰੇ ਬਾਰਡਰਾਂ ਤੇ ਵੱਡੇ ਇਕੱਠ ਹੋਣੇ ਆ। ਵੱਡੇ ਇਕੱਠ ਕਰਕੇ, ਲੱਖਾਂ ਦੇ ਇਕੱਠ ਕਰਕੇ, ਇਹਨੂੰ ਬੱਸ ਦੀ ਗਿਣਤੀ ਮੈਂ ਤੁਹਾਨੂੰ ਨੋਟ ਕਰਾਉਂਗਾ ਵੀ ਕਿੰਨੀ ਵੱਡੀ ਗਿਣਤੀ ਵਿੱਚ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਜਾ ਰਿਹਾ। ਔਰ ਇਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲਾ ਸਾਡਾ ਜਿਹੜਾ ਇਹ ਅੱਜ ਦਾ ਇਕੱਠ ਹੋਊਗਾ, ਇਹਦੇ ਵਿੱਚ ਅਗਲੇ ਵੱਡੇ ਐਲਾਨ ਹੋਣਗੇ। ਐਮਐਸਪੀ ਗਰੰਟੀ ਕਾਨੂੰਨ, ਜੋ ਬਾਰਡਰਾਂ ਤੇ ਜ਼ਬਰ ਕੀਤਾ ਗਿਆ, ਮਜ਼ਦੂਰਾਂ ਦੀ ਰੁਜ਼ਗਾਰ, 700 ਰੁਪਇਆ ਦਿਹਾੜੀ, ਇਹ ਸਾਰੀਆਂ ਗੱਲਾਂ ਪੂਰੀ ਦੇਸ਼ ਦੁਨੀਆ ਦੇ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂਗੇ। ਆਹ ਦੇਖ ਸਕਦੇ ਹੋ ਵੀ ਬੱਸਾਂ ਐਂ ਡੱਕੀਆਂ ਜਾ ਰਹੀਆਂ ਬਾਈ, ਐਸ ਹਿਸਾਬ ਨਾਲ ਬੱਸਾਂ ਡੱਕ ਕੇ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦੂੰਗਾ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਲਗਭਗ ਇੱਕ ਸੈਂਕੜਾ ਬੱਸਾਂ ਦਾ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦਾ ਇਕੱਠ ਕਿੱਡਾ ਵੱਡਾ ਹੋਊਗਾ। ਇਹ ਇਕੱਠ ਤੇ ਆਹ ਦੇਖ ਲਓ ਵੀ ਇਹ ਬੱਸ ਅੰਦਰੋਂ ਵੀ ਵਿਖਾ ਰਹੇ ਤੁਹਾਨੂੰ, ਇਕੱਲਾ ਬੱਸ ਆ ਬਾਹਰੋਂ ਨਹੀਂ ਦਿਖਿਆ ਤੁਹਾਨੂੰ ਕੋਈ। ਆਹ ਭਰੇ ਪਏ ਨਿਆਣੇ ਬੱਚੇ, ਔਰ ਹਜੇ ਵੀ ਇੱਥੇ ਗਿਣਤੀ ਵੱਡੇ ਪੱਧਰ ਤੇ ਆ ਰਹੀ ਹੈਗੀ ਆ। ਤੋ ਇਸ ਤਰੀਕੇ ਨਾਲ ਭਰੀਆਂ ਬੱਸਾਂ ਆ ਰਹੀਆਂ। ਇਹ 100 ਤੋਂ ਪਲੱਸ ਗਿਣਤੀ ਜਿਹੜੀ ਆ, ਇਹ 65 ਸੀਟਰ ਬੱਸ ਹੈਗੀ ਆ, ਇਹਦੇ ਵਿੱਚ ਆ ਰਹੀ ਹੈਗੀ। ਤੋ ਇਸ ਤਰੀਕੇ ਨਾਲ ਜਿਹੜਾ ਅੱਜ ਜਿਹੜਾ ਵਾ ਇਹ ਇਕੱਠ ਹੋ ਰਿਹਾ ਹੈਗਾ ਵਾ। ਧੰਨਵਾਦ।
Subscribe to One India channel and never miss an update.